ਤੇ ਆਪਾਂ ਅਹੀਂ ਰਹੀ ਜਾਵਾਂਗੇ, ਕੋਈ ਨਹੀਂ।
ਚਲੋ ਇਦਾਂ ਕਰ ਲਿਓ।
ਠੀਕ ਹੈ ਜੀ।
ਤੁਸੀਂ ਜੱਟ ਭਰਾ ਹੋ, ਤੁਹਾਨੂੰ ਕੋਠੀ ਦੇਣੀ ਕੋਈ ਮਾੜੀ ਗੱਲ ਆ?
ਤੁਹਾਡੀ ਸਾਰੀ ਗੱਲ ਅਸੀਂ ਮੰਨ ਲਈ ਆ। ਗੱਲ ਹੁਣ ਇਦਾਂ ਵਾ ਬਾਈ, ਕੋਠੀ ਉਦਾਂ ਇਹਨਾਂ ਨੇ ਖਾਲੀ ਨਹੀਂ ਕਰਨੀ, ਥੋੜਾ ਜਿਹਾ ਚੋਗਾ ਖਿਲਾਰਨਾ ਪੈਣਾ।
ਚੋਗਾ?
ਹਾਂ ਸਰਪੰਚ ਸਾਹਿਬ, ਤੈਨੂੰ ਮੈਂ ਦੱਸਦਾ।
ਹਾਂਜੀ।
ਜਦੋਂ ਆਪਾਂ ਪੈਲੀ ਬੀਜਦੇ ਆ, ਜਦੋਂ ਝੋਨਾ ਲਾ ਦਿੰਦੇ ਆ, ਉਹਦੇ ਉੱਤੇ ਖਾਦ ਪਾਉਂਦੇ ਆ ਤੇ ਤਾਂ ਹੀ ਉਹ ਕਣਕ ਬਾਹਰ, ਝੋਨਾ ਬਾਹਰ ਆਉਂਦਾ। ਸੱਚ।
ਤੁਸੀਂ ਖੁੱਲ ਕੇ ਗੱਲ ਕਰੋ ਯਾਰ, ਅਸੀਂ ਤਾਬੇਦਾਰ ਹਾਂ।
ਕੱਪੜੇ ਲਾ ਲਾ, ਕੱਪੜੇ।
ਖੋਲ ਕੇ ਗੱਲ ਕਰ ਲਾ।
ਕੱਪੜੇ ਲਾ ਲਾ।
Dad, you
ਉਹ ਕੱਪੜੇ ਨਹੀਂ ਲਾਉਣੇ, ਇਹਨਾਂ ਦੇ ਕਹਿਣ ਦਾ ਮਤਲਬ ਆ ਵੀ ਤੁਸੀਂ ਖੁਸ਼ੀ ਨਾਲ ਗੱਲ ਸਾਰੀ ਕਰੋ, ਲੁਕਾ ਕੇ ਨਾ ਰੱਖੋ।
ਅੱਛਾ, ਮੈਂ ਕਹਿੰਦਾ ਕੱਪੜੇ ਲਾ ਲਓ।
ਉਹ ਨਹੀਂ ਨਹੀਂ।
ਅੱਗੇ ਦੁਖੀ ਨਾਲ ਥੋੜੀ ਕਰਨੇ ਆ, ਖੁਸ਼ੀ ਨਾਲ ਗੱਲ ਕਰਨੇ ਆ ਅਸੀਂ ਤਾਂ।
ਤੇ ਖੁੱਲ ਕੇ ਗੱਲ ਇਹ ਹੈ ਜੀ, ਭਈਆਂ ਨੂੰ ਕੱਢਣ ਵਾਸਤੇ ਪੈਸੇ ਦੇਣੇ ਪੈਣੇ ਆ।
ਪੈਸੇ? ਕੋਠੀ ਮੇਰੀ, ਸਾਰਾ ਕੁਝ ਮੇਰਾ, ਸਰਪੰਚ ਜੀ ਪੈਸੇ?
ਉਹ ਪ੍ਰਤਾਪ ਸਿੰਘ ਸਾਢ ਯਾਰ, ਹੁਣ ਤੂੰ ਫਸਿਆ ਪਿਆ ਯਾਰ, ਜੇ 4-5 ਲੱਖ ਰੁਪਏ ਖਰਚਣਾ ਵੀ ਪੈ ਜੂ ਤੇ ਕੀ ਭਾਰ ਟੁੱਟ ਚਲਿਆ ਯਾਰ।
ਦੇਖੋ।
ਹਾਂ ਹਾਂ, 6 ਲੱਖ, 6 ਲੱਖ ਹੀ ਦੇਣਾ।
ਚਲੋ ਸਹੀ ਸਹੀ।
6 ਲੱਖ ਹੀ ਦੇਣਾ ਪੈਣਾ।
ਜੇ 6 ਲੱਖ ਰੁਪਏ ਖਰਚ ਕੇ ਤੈਨੂੰ ਤੇਰੀ ਕੋਠੀ ਤੇ ਕਬਜ਼ਾ ਹੋ ਜੇ ਤੇ ਹੋਰ ਕੀ ਚਾਹੀਦਾ?
Daddy, this means 6 lakhs we pay to them just for our own house. ਅਸੀਂ ਆਪਣੇ ਘਰ ਦੇ ਲਈ 6 ਲੱਖ ਰੁਪਇਆ ਕਿਉਂ ਦਵਾਂਗੇ?
ਬਈ
ਉਹ ਬੀਬਾ ਪੁੱਤਰ, ਦੇਣੇ ਪੈਣੇ ਆ, ਸਮਝਾ ਯਾਰ ਆਪਣੀ ਕੁੜੀ ਨੂੰ।
ਬੇਟੇ।
ਉਹ ਇਹ ਮੈਨੂੰ ਕਿਉਂ ਸਮਝਾਉਣ? ਤੁਸੀਂ ਸਮਝੋ, ਅਸੀਂ ਕੋਈ ਪੈਸਾ ਨਹੀਂ ਦੇਣਾ।
ਪਲੀਜ਼, ਪਲੀਜ਼ ਸਾਇਲੈਂਟ ਪਲੀਜ਼ ਬੇਟਾ।
That's our house. We are the owner of the house, Mom.
ਉਹ ਚੱਲੀਏ, ਕੋਠੀ ਕਾਠੀ ਨਹੀਂ ਖਾਣੀ ਹੁਣ, ਚੱਲ ਚੱਲੀਏ।
ਉਹ ਇਹ ਨਹੀਂ ਖਾਲੀ ਹੋਣੀ।
ਹਾਂ, ਬੈਠੇ ਰਹੋ ਇੱਥੇ।
ਆਹੋ।
ਉਹ ਬੈਸਣਾ ਨਹੀਂ, ਬੈਠੋ
What?
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠੋ।
I think that they're not solving anything.
ਉਹ ਮੈਂ ਬੇਟਾ ਮੈਂ ਗੱਲ
They are doing just their own foolish
ਉਹ ਤੂੰ
ਉਹ
things.
ਪਪੀਤਾ ਖਾ, ਆਪਾਂ ਨੂੰ ਕੀ।
ਮੈਂ ਗੱਲ ਕਰਦਾ, ਮੈਂ ਗੱਲ ਕਰਦਾ।
Okay, Dad.
ਚੱਲ ਬੇਟਾ, ਕੋਈ ਗੱਲ ਨਹੀਂ।
ਓਏ
Okay, Mom.
Silent please.
ਉਹਨਾਂ ਦੇ ਘਰ ਦਾ ਮਸਲਾ ਵਾ।
ਉਹ ਪਪੀਤਾ ਪਪੀਤਾ ਕਹੀ ਜਾਂਦੀ, ਉਹ ਖੋਂਦੇ ਨਹੀਂ ਆ।
ਤੁਸੀਂ ਸਲਾਹ ਕਰ ਲਓ, ਅਸੀਂ ਉਹਨਾਂ ਚਿਰ ਪਪੀਤਾ ਖਾ ਲਈਏ।
ਆਹੋ।
ਆਹੋ ਆਹੋ।
ਹਾਂ, ਨਗਾ ਦੇ, ਨਗਾ ਦੇ।
ਸਲਾਹ ਸਾਡੀ chacha bishna ਹੋ ਗਈ ਆ, ਸਰਪੰਚ ਸਾਹਿਬ ਨਾਲ ਹੋ ਗਈ, ਮੈਂ ਬੱਚੇ ਨੂੰ ਸਮਝਾ ਲੈਣਾ।
ਹਾਂ,
ਤੁਸੀਂ ਅੱਜ ਹੀ ਕੰਮ ਤੇ ਲੱਗ ਜਾਓ।
What the daddy is doing, Mom?
ਤੇ ਸਰਪੰਚ ਜੀ, ਜਿਹੜੀ ਇਹਨਾਂ ਦੀ ਪੇਮੈਂਟ ਬਣਦੀ ਆ।
ਉਹ ਤੁਸੀਂ ਮੈਨੂੰ ਦੇ ਜਾਓ ਤੇ ਮੈਂ ਇਹਨਾਂ ਨੂੰ ਦੇ ਦਾਂਗਾ।
ਚਲੋ ਬਈ। ਠੀਕ ਹੈ ਸਰਪੰਚ ਸਾਹਿਬ।
ਠੀਕ ਹੈ ਜੀ, ਤੁਹਾਡਾ ਕੰਮ ਹੋ ਗਿਆ।
ਚਲੋ ਠੀਕ ਆ।
ਤੇ ਤੁਸੀਂ ਸਾਡਾ ਕਰ ਦਿਓ।
ਹੋ ਗਿਆ ਸਮਝੋ।
ਹੋ ਗਿਆ, ਹੋ ਗਿਆ।
ਵਿਚਾਰਾ NRI ਹੈ ਜੀ, ਅਸੀਂ ਇਹਦੀ ਹੈਲਪ ਕਰ ਦਈਏ ਤੇ ਇਹ ਸਾਡਾ ਇਲਾਕੇ 'ਚ ਟੌਰ ਬਣ ਜੂਗਾ।
ਵੇਖੋ ਜੀ, ਤੁਸੀਂ ਸਾਰੇ ਬੰਨੇ ਭੱਜ ਕੇ ਵੇਖ ਲਿਆ, ਪੁਲਿਸ ਤੋਂ ਗਏ, ਕਿੰਨਾ ਕਿੰਨਾ ਤੋਂ ਨਹੀਂ ਗਏ, ਠੀਕ ਹੈ ਨਾ? ਟਾਈਮ ਹੀ ਵੇਸਟ ਕੀਤਾ ਨਾ। ਇੱਕ ਵਾਰੀ ਸਾਡੇ ਦਾ ਚਾਂਸ ਵੇਖਿਓ, ਵੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ।
ਤੇ ਤੁਸੀਂ ਕੰਮ ਕਰੋ, ਬਾਕੀ
ਆਹੋ। ਤੇ
ਵੇਖਦੇ ਹਾਂ।
ਰਿਸਪੌਂਸਿਬਿਲਟੀ ਮੇਰੀ ਆ।
ਭਈਆ ਜਿਹੜਾ ਨਾ ਅੱਡੀਆਂ ਨੂੰ ਥੁੱਕ ਲਾ ਕੇ ਭੱਜੂ ਇੱਥੋਂ <laughs> ਪਿੰਡ ਚੋਂ।
ਸਰਪੰਚ ਸਾਹਿਬ, ਗੱਲ ਏਦਾਂ ਵਾ, ਨਹੀਂ ਨਹੀਂ, ਇਹ ਮੇਰਾ ਵਾ, ਤੁਸੀਂ ਨਾ ਐਵੇਂ ਮੂੰਹ ਕੱਢੀ ਜਾਓ।